ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੇ ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਵਾਇਰਲ ਹੁੰਦੀ ਦੇਖ ਰਹੇ ਹੋਵੋਗੇ, ਜਿਸ ਵੀਡੀਓ ਦੇ ਵਿੱਚ ਇੱਕ ਬੰਦੇ ਨੇ ਨਾਲੇ ਤਾਂ ਆਪਦੀ ਕੁੜੀ ਦਾ ਕਤਲ ਕਰ ਦਿੱਤਾ ਤੇ ਨਾਲੇ ਆਪਦੀ ਛੋਟੀ ਜਿਹੀ ਦੋਹਤੀ ਦਾ ਕਤਲ ਕਰ ਦਿੱਤਾ। ਬਹੁਤ ਸਾਰੇ ਬੰਦੇ ਇਹ ਵੀ ਕਹਿ ਰਹੇ ਆ ਕਿ ਬੜਾ ਮਾੜਾ ਕੀਤਾ ਬੰਦੇ ਨੇ, ਤਰਸ ਨਹੀਂ ਕੀਤਾ, ਤੇ ਬਹੁਤ ਸਾਰੇ ਬੰਦੇ ਇਹ ਵੀ ਕਹਿ ਰਹੇ ਆ ਕਿ ਜੋ ਹੋਇਆ ਚੰਗਾ ਹੋਇਆ। ਪਰ ਇਸ ਗੱਲ ਪਿੱਛੇ ਅਸਲ ਸੱਚ ਕੀ ਆ, ਅੱਜ ਤੁਹਾਨੂੰ ਇਹ ਦੱਸਣਾ ਤੇ ਕਿਹੜੇ ਪਿੰਡ ਦੀ ਇਹ ਘਟਨਾ, ਤੁਹਾਨੂੰ ਅੱਜ ਇਹ ਗੱਲ ਦੱਸਣੀ ਹੈ। ਜਿਹੜੀ ਇਹ ਘਟਨਾ ਆ, ਇਹ ਘਟਨਾ ਹੈਗੀ ਆ ਵਿਰਕ ਕਲਾਂ ਪਿੰਡ ਦੀ। ਉਸ ਪਿੰਡ ਦਾ ਇੱਕ ਨੰਬਰਦਾਰ ਆ ਜਿਹਦਾ ਨਾਮ ਹੈਗਾ ਰਾਜਾ ਸਿੰਘ, ਜੱਟ ਸਿੱਖ ਬਰਾਦਰੀ ਨੂੰ ਬਿਲੋਂਗ ਕਰਦਾ ਬੰਦਾ। ਹੁਣ ਰਾਜਾ ਸੀ ਜਿਹੜਾ ਪਿੰਡ ਦਾ ਨੰਬਰਦਾਰ ਸੀਗਾ, ਮੋਹਤਬਾਰ ਬੰਦਾ ਸੀਗਾ, ਤੇ ਇਹਦੀ ਧੀ ਸੀਗੀ ਜਿਹੜੀ, ਉਹਨੂੰ ਪਿੰਡ ਦੇ ਹੀ ਮੁੰਡੇ ਨਾਲ ਪਿਆਰ ਹੋ ਜਾਂਦਾ ਜਿਹਦਾ ਨਾਮ ਆ ਰਵੀ ਸ਼ਰਮਾ, ਜਿਹਦੀ ਤੁਸੀਂ ਫੋਟੋ ਦੇਖ ਰਹੇ ਹੋ। ਇਹਦੇ ਨਾਲ ਪਿਆਰ ਹੋ ਜਾਂਦਾ ਤੇ ਉਸ ਤੋਂ ਬਾਅਦ ਰਾਜੇ ਨੰਬਰਦਾਰ ਦੀ ਜਿਹੜੀ ਬੇਟੀ ਹੁੰਦੀ ਆ, ਉਹ ਘਰੋਂ ਭੱਜ ਕੇ ਇਸ ਮੁੰਡੇ ਰਵੀ ਸ਼ਰਮੇ ਨਾਲ ਵਿਆਹ ਕਰਾ ਲੈਂਦੀ ਆ। ਚਲੋ ਜੀ, ਦੋ ਚਾਰ ਮਹੀਨੇ ਇਹ ਪਿੰਡੋਂ ਬਾਹਰ ਰਹੇ, ਫਿਰ ਇਹ ਪਿੰਡ 'ਚ ਆ ਕੇ ਵਸਣ ਲੱਗ ਜਾਂਦੇ ਆ। ਲਗਭਗ ਇਹਨਾਂ ਦੇ ਵਿਆਹ ਨੂੰ ਚਾਰ ਪੰਜ ਸਾਲ ਦਾ ਸਮਾਂ ਲੰਘ ਚੁੱਕਿਆ। ਇਹਨਾਂ ਦੇ ਘਰੇ ਇੱਕ ਬੇਟੀ ਜਨਮ ਲੈਂਦੀ ਆ, ਜਾਣੀ ਕਿ ਰਾਜੇ ਦੀ ਦੋਹਤੀ ਹੁੰਦੀ ਆ, ਉਹ ਵੀ ਤਿੰਨਾਂ ਕੁ ਸਾਲਾਂ ਦੀ ਹੋ ਚੁੱਕੀ ਹੁੰਦੀ ਆ, ਉਹਦਾ ਨਾਮ ਏਕਮ ਨੂਰ ਹੁੰਦਾ। ਹੁਣ ਰਵੀ ਸ਼ਰਮਾ ਆਪਦੀ ਲਾਈਫ 'ਚ ਪੂਰਾ ਖੁਸ਼ ਸੀਗਾ ਵੀ ਠੀਕ ਆ, ਵੀ ਮੈਂ ਖੁਸ਼ ਆ, ਮੇਰਾ ਪਿਆਰ ਵੀ ਮੈਨੂੰ ਮਿਲ ਗਿਆ, ਮੇਰੇ ਘਰੇ ਗਾਂਹ ਬੱਚਾ ਵੀ ਹੋ ਪਿਆ, ਬੇਟੀ ਹੋ ਪਈ। ਰਵੀ ਸ਼ਰਮਾ ਸਵੇਰੇ ਆਪਦਾ ਕੰਮ ਤੇ ਜਾਇਆ ਕਰੇ, ਸ਼ਾਮ ਨੂੰ ਆਪਦਾ ਕੰਮ ਤੇ ਆ ਕੇ ਪਰਿਵਾਰ 'ਚ ਰੋਟੀ ਖਾ ਕੇ ਆਪਦਾ ਐਸ਼ ਕਰਿਆ ਕਰੇ। ਰਵੀ ਸ਼ਰਮੇ ਨੇ ਹੁਣ ਬਾਹਰ ਜਾਣ ਦਾ ਪਲਾਨ ਵੀ ਬਣਾ ਲਿਆ ਸੀਗਾ, ਫਾਈਲ ਫੂਲ ਦੀ ਤਿਆਰੀ ਕਰ ਰਿਹਾ ਸੀਗਾ। ਹੁਣ ਰਵੀ ਸ਼ਰਮਾ ਤਾਂ ਚੈਨ ਦੀ ਨੀਂਦ ਸੌਂ ਜਾਂਦਾ ਸੀਗਾ, ਪਰ ਜਿਹਦੀ ਪੱਗ ਲੁੱਟ ਕੇ ਲਿਆਇਆ ਸੀਗਾ ਉਹਨੂੰ ਨੀਂਦ ਨਹੀਂ ਸੀ ਵਿਚਾਰੇ ਨੂੰ ਆਉਂਦੀ। ਹੁਣ ਤੁਸੀਂ ਇਹ ਸੋਚੋ ਵੀ ਇੱਕ ਜਿਹੜਾ ਮੋਹਤਬਾਰ ਬੰਦਾ ਹੋਵੇ ਪਿੰਡ ਦਾ, ਜਿਵੇਂ ਸਰਪੰਚ ਕਹਿ ਲਓ ਜਾਂ ਨੰਬਰਦਾਰ ਕਹਿ ਲਓ, ਨੰਬਰਦਾਰ ਬੰਦੇ ਦੀ ਪਿੰਡ 'ਚ ਕਿੰਨੀ ਇੱਜ਼ਤ ਹੁੰਦੀ ਹੈ, ਤੇ ਉਹਦੀ ਧੀ ਜਦੋਂ ਇਹੋ ਜਿਹਾ ਕੰਮ ਕਰ ਜੇ, ਮੂੰਹ ਤੇ ਕਾਲਖ ਮਲ ਜੇ, ਤਾਂ ਬਾਈ ਫਿਰ ਬੰਦੇ ਨੂੰ ਨੀਂਦ ਨਹੀਂ ਆਉਂਦੀ, ਬੰਦਾ ਫਿਰ ਵਿੱਚੋਂ ਵਿੱਚ ਮਰਨ ਲੱਗ ਜਾਂਦਾ। ਚਲੋ ਜੀ, ਤਿੰਨ ਚਾਰ ਸਾਲ ਲੰਘ ਗਏ। ਹੁਣ ਕਿਤੇ ਨਾ ਕਿਤੇ ਰਾਜੇ ਨੰਬਰਦਾਰ ਦੀ ਜਿਹੜੀ ਉਹ ਜ਼ਮੀਰ ਸੀ, ਉਹ ਵਿੱਚੋਂ ਤਾਨੇ ਮਾਰਦੀ ਸੀ, ਨੰਬਰਦਾਰਾ ਵੀ ਬਣਿਆ ਤੇ ਬਣਿਆ ਕੀ ਯਾਰ, ਵੀ ਜਿਹੜੀ ਛੋਟੀ ਜਿਹੀ ਹੁੰਦੀ ਨੂੰ ਆਪਾਂ ਪੁੱਤਾਂ ਵਾਂਗੂ ਪਾਲਿਆ ਸਾਂਭਿਆ ਤੇ ਉਹਨੇ ਆਪਣੀ ਪੱਗ ਇਹੋ ਜਿਹੀ ਰੋਲੀ ਵੀ ਆਪਾਂ ਤਾਂ ਚਾਰਾਂ ਬੰਦਿਆਂ 'ਚ ਬਹਿ ਕੇ ਫੈਸਲਾ ਕਰਨ ਜੋਗੇ ਨਹੀਂ ਰਹਿ ਗਏ। ਕਿਉਂਕਿ ਨੰਬਰਦਾਰ ਆਮ ਹੀ ਪਿੰਡਾਂ 'ਚ ਆਪਣੀਆਂ ਪੰਚਾਇਤਾਂ 'ਚ ਫੈਸਲੇ ਕਰਾਉਂਦੇ ਆ, ਲੋਕਾਂ ਦੇ ਨਿਬੜ ਨਿਬੜਾ ਕਰਾਉਂਦੇ ਆ, ਤੇ ਰਾਜੇ ਨੂੰ ਹੁਣ ਇਹ ਗੱਲ ਵੱਢ ਵੱਢ ਕੇ ਖਾਣ ਲੱਗ ਗਈ। ਚਲੋ ਜੀ, ਰਾਜਾ ਕਿਤੇ ਖੇਤੋਂ ਤੁਰਿਆ ਆਉਂਦਾ ਸੀ, ਰਾਜੇ ਕੋਲੇ ਕਹੀ ਸੀਗੀ ਤੇ ਸਾਹਮਣੇ ਉਹਨੂੰ ਆਪਦੀ ਧੀ ਆਉਂਦੀ ਦਿਸ ਗਈ ਤੇ ਨਾਲ ਕੁੱਛੜ ਚੁੱਕੀ ਦੋਹਤਰੀ ਦਿਸ ਗਈ, ਤੇ ਰਾਜੇ ਨੇ ਕਹੀ ਦੇ ਨਾਲ ਉਹ ਆਪਦੀ ਧੀ ਦਾ ਕਤਲ ਕਰ ਦਿੱਤਾ। ਸ਼ਾਇਦ ਉਹ ਵਿਚਾਰਾ ਦੋਹਤਰੀ ਨੂੰ ਨਹੀਂ ਸੀ ਮਾਰਨਾ ਚਾਹੁੰਦਾ ਕਿਉਂਕਿ ਨਿਆਣੀ ਸੀਗੀ, ਪਰ ਜਦੋਂ ਰਾਜੇ ਨੇ ਆਪਦੀ ਕੁੜੀ ਤੇ ਹਮਲਾ ਕੀਤਾ, ਕਹੀ ਨਾਲ ਵਾਰ ਕੀਤੇ, ਤਾਂ ਉਹ ਕੁੜੀ ਕਿਤੇ ਹੱਥੋਂ ਡਿੱਗ ਪਈ, ਉਹਦਾ ਕਿਤੇ ਸਿਰ ਸੁਰ ਸੜਕ ਤੇ ਵੱਜ ਗਿਆ ਤੇ ਉਹਦੀ ਵੀ ਨਾਲ ਮੌਤ ਹੋ ਗਈ। ਕਹਿਣ ਦਾ ਮਤਲਬ ਕਿ ਰਾਜੇ ਨੰਬਰਦਾਰ ਨੇ ਆਪਦੀ ਧੀ ਦਾ ਕਤਲ ਵੀ ਕਰਤਾ ਤੇ ਦੋਹਤਰੀ ਦਾ ਵੀ ਕਰਤਾ। ਤੇ ਜਿਹੜਾ ਹੁਣ ਉਹ ਮੁੰਡਾ ਰਵੀ ਸ਼ਰਮਾ, ਹੁਣ ਉਹ ਸੋਸ਼ਲ ਮੀਡੀਆ ਤੇ ਰੋ ਰੋ ਕੇ ਕਹਿੰਦਾ ਕਿ ਮੈਨੂੰ ਇਨਸਾਫ ਦਿਵਾਓ, ਇਨਸਾਫ ਦਿਵਾਓ। ਪਰ ਗੱਲ ਮਿੱਤਰਾ ਇਹ ਆ ਵੀ ਜੋ ਹੋਇਆ ਉਹ ਤਾਂ ਬਹੁਤ ਮਾੜਾ ਹੋਇਆ, ਅਸੀਂ ਨਹੀਂ ਕਹਿੰਦੇ ਵੀ ਚੰਗਾ ਹੋਇਆ ਕਿ ਛੋਟੀ ਜਿਹੀ ਨਿਆਣੀ ਦੀ ਜਾਨ ਚਲੀ ਗਈ, ਸਾਨੂੰ ਬੜਾ ਦੁੱਖ ਆ, ਸਾਨੂੰ ਬੜਾ ਅਫਸੋਸ ਆ ਇਸ ਗੱਲ ਦਾ, ਇਹ ਕੁਝ ਨਹੀਂ ਸੀ ਹੋਣਾ ਚਾਹੀਦਾ। ਪਰ ਜਿਹਦੀ ਪੱਗ ਲੁੱਟ ਕੇ ਲਿਆਇਆ ਸੈਂ, ਕਸੂਰ ਤਾਂ ਫਿਰ ਉਹਦਾ ਵੀ ਕੋਈ ਨਹੀਂ ਸੀਗਾ। ਉਹਦੀ ਧੀ ਨੇ ਉਹਦੀ ਪੱਗ ਰੋਲੀ, ਉਹਨੇ ਆਪਦੀ ਧੀ ਤੋਂ ਬਦਲਾ ਲੈ ਲਿਆ, ਪਰ ਉਹਨੇ ਬਗਾਨੇ ਪੁੱਤ ਨੂੰ ਕੁਝ ਨਹੀਂ ਕਿਹਾ। ਉਹਨੂੰ ਨੰਬਰਦਾਰ ਨੂੰ ਪਤਾ ਸੀਗਾ ਕਿ ਜੇ ਮੇਰੀ ਧੀ ਚੰਗੀ ਹੁੰਦੀ ਸ਼ਾਇਦ ਮੇਰੀ ਪੱਗ ਨਾ ਰੋਲਦੀ, ਮੇਰੀ ਚਿੱਟੀ ਦਾੜ੍ਹੀ 'ਚ ਘੱਟਾ ਨਾ ਪਾਉਂਦੀ। ਜੇ ਉਹ ਬਗਾਨੇ ਪੁੱਤ ਨੂੰ ਮਾਰ ਦਿੰਦਾ, ਫਿਰ ਲੋਕਾਂ ਨੇ ਕਹਿਣਾ ਸੀਗਾ ਕਿ ਤੇਰੀ ਧੀ ਨੇ ਸਾਰਾ ਕੁਝ ਕੀਤਾ ਸੀ, ਫਿਰ ਆਪਦੀ ਧੀ ਨੂੰ ਕਿਉਂ ਨਹੀਂ ਮਾਰਿਆ? ਇਸ ਕਰਕੇ ਰਾਜੇ ਨੰਬਰਦਾਰ ਨੇ ਪਹਿਲਾਂ ਆਪਦੀ ਧੀ ਨੂੰ ਮਾਰਿਆ, ਪਰ ਉਹਦਾ ਦੋਹਤਰੀ ਨੂੰ ਮਾਰਨ ਦਾ ਕਹਿ ਰਿਹਾ ਵੀ ਕੋਈ ਪਲਾਨ ਨਹੀਂ ਸੀਗਾ। ਦੋਹਤਰੀ ਨੂੰ ਚਾਣਚੱਕ ਸੱਟਾਂ ਲੱਗ ਗਈਆਂ, ਕਿਉਂਕਿ ਜਦੋਂ ਉਹਨੇ ਆਪਦੀ ਕੁੜੀ ਤੇ ਵਾਰ ਕੀਤਾ, ਦੋਹਤਰੀ ਹੱਥੋਂ ਡਿੱਗ ਪਈ ਸੜਕ ਤੇ, ਸਿਰ ਸੁਰ ਵੱਜਾ, ਵਿਚਾਰੀ ਨਿਆਣੀ ਦੀ ਮੌਤ ਹੋ ਗਈ। ਉਹ ਨਿਆਣੀ ਵਿਚਾਰੀ ਭੰਗ ਦੇ ਭਾਣੇ ਦੁਨੀਆ ਤੋਂ ਚਲੀ ਗਈ। ਕੰਡੇ ਬੀਜੇ ਸੀ ਮਾਂ ਪਿਓ ਨੇ ਤੇ ਭੁਗਤਣੇ ਨਾਲ ਉਸ ਨਿਆਣੀ ਨੂੰ ਵੀ ਪੈ ਗਏ। ਕਿਉਂਕਿ ਜਿਹੜੇ ਬੰਦੇ ਅਣਖਾਂ ਵਾਲੇ ਹੁੰਦੇ ਆ ਨਾ ਵੀ ਅਣਖਾਂ ਵਾਲੇ, ਉਹ ਬੰਦੇ ਇਹੋ ਜਿਹੀਆਂ ਚੀਜ਼ਾਂ ਨੂੰ ਬਈ ਕਦੇ ਬਰਦਾਸ਼ਤ ਨਹੀਂ ਕਰਦੇ। ਹੁਣ ਰਾਜਾ ਸੀ ਜਿਹੜਾ, ਇਹ ਜੱਟ ਸਿੱਖ ਸੀਗਾ, ਰਵੀ ਹਰੀ ਸ਼ਰਮੇ ਸੀਗੇ, ਕਾਸਟ ਵੀ ਹੋਰ ਹੋ ਗਈ, ਉੱਤੋਂ ਪਿੰਡ ਦੇ ਵਿੱਚ ਧੀ ਨੇ ਵਿਆਹ ਕਰਾ ਲਿਆ, ਤਾਂ ਫਿਰ ਕਿਤੇ ਨਾ ਕਿਤੇ ਤਾਂ ਬਈ ਫਿਰ ਅਣਖ ਬੰਦੇ ਨੂੰ ਵੰਗਾਰਦੀ ਹੈ। ਹੁਣ ਰਾਜੇ ਨੰਬਰਦਾਰ ਨੇ ਜੋ ਕਰਨਾ ਸੀ ਬਈ ਉਹਦਾ ਕਰਤਾ ਉਹਨੇ, ਕਿਉਂਕਿ ਦਿਨ ਰਾਤ ਵਿੱਚੋਂ ਵਿੱਚ ਮਰ ਰਿਹਾ ਸੀ, ਝੁਰ ਰਿਹਾ ਸੀਗਾ। ਬਹੁਤ ਸਾਰੇ ਬੰਦੇ ਕਹਿੰਦੇ ਆ ਵੀ ਜੋ ਹੋ ਗਿਆ ਹਵਾ ਗਿਆ ਠੀਕ ਆ। ਨਹੀਂ ਭਰਾਵੋ, ਇਹ ਗੱਲਾਂ ਕਹਿਣ 'ਚ ਸੌਖੀਆਂ ਲੱਗਦੀਆਂ ਨੇ। ਜਿਹਦੇ ਘਰੇ ਇਹ ਅੱਗ ਲੱਗੀ ਹੁੰਦੀ ਆ, ਉਹ ਬੰਦਾ ਸੁੱਖ ਦੀ ਨੀਂਦ ਕਦੇ ਨਹੀਂ ਸੌਂਦਾ। ਤੁਸੀਂ ਇਹ ਸੋਚੋ ਵੀ ਉਹ ਬੰਦਾ ਪਿੰਡ ਦਾ ਨੰਬਰਦਾਰ, ਮੋਹਤਬਰ ਬੰਦਾ, ਜਿਹੜਾ ਪੰਚਾਇਤਾਂ 'ਚ ਲੋਕਾਂ ਦੇ ਫੈਸਲੇ ਕਰਦਾ, ਨਿਬੜ ਨਬੜਾ ਕਰਦਾ, ਜਦੋਂ ਉਹਦੀ ਧੀ ਪੱਗ ਰੋਲ ਕੇ ਭੱਜ ਜੇ, ਉਹ ਬੰਦਾ ਚਾਰਾਂ ਬੰਦਿਆਂ 'ਚ ਨਹੀਂ ਬਹਿਣ ਜੋਗਾ ਰਹਿ ਗਿਆ, ਉਹ ਕਿਸੇ ਨੂੰ ਵਿਚਾਰਾ ਮੂੰਹ ਵਿਖਾਉਣ ਜੋਗਾ ਨਹੀਂ ਰਹਿ ਗਿਆ। ਫਿਰ ਉਹਨੇ ਮਰਦੇ ਨੇ ਅੱਕ ਚੱਬਿਆ ਬਾਈ। ਜਦੋਂ ਅਗਲੇ ਨੂੰ ਮੌਕਾ ਮਿਲ ਗਿਆ ਚਾਰਾਂ ਪੰਜਾਂ ਸਾਲਾਂ ਬਾਅਦ, ਉਹਨੇ ਆਪਦੀ ਧੀ ਦਾ ਵੀ ਕਤਲ ਕਰਤਾ, ਵਿੱਚ ਹੀ ਆਪਦੀ ਦੋਹਤਰੀ ਮਾਰਤੀ, ਸਾਰਾ ਕੁਝ ਜੂੜ ਹੀ ਵੱਢ ਕੇ ਰੱਖਤਾ। ਪਰ ਆਹ ਵੀਡੀਓ ਦੇਖ ਕੇ ਸ਼ਾਇਦ ਬਹੁਤੀਆਂ ਕੁੜੀਆਂ ਨੂੰ ਅਕਲ ਆ ਜੂਗੀ ਵੀ ਇਸ਼ਕ 'ਚ ਅੰਨ੍ਹੀਆਂ ਹੋ ਕੇ ਪਿਓ ਦੀ ਪੱਗ ਰੋਲਣ ਦਾ ਖਮਿਆਜਾ ਕੁਝ ਇਹੋ ਜਿਹਾ ਹੀ ਭੁਗਤਣਾ ਪੈ ਜਾਂਦਾ। ਬੜੀਆਂ ਵੀਡੀਓ 'ਚ ਮੈਂ ਪਿੱਟਦਾ ਹੁੰਨਾ ਕਿ ਜੇ ਲਵ ਮੈਰਿਜ ਕਰਾਉਣੀ ਹੁੰਦੀ ਆ, ਮਾੜਾ ਮੋਟਾ ਖਾਨਦਾਨ ਅੱਗਾ ਪਿੱਛਾ ਦੇਖ ਲਿਆ ਕਰੋ, ਖਾਸ ਕਰਕੇ ਪਿੰਡ ਦਿਆਂ ਮੁੰਡਿਆਂ ਤੋਂ ਪਰਹੇਜ਼ ਕਰਿਆ ਕਰੋ, ਪਿੰਡ 'ਚ ਲਵ ਮੈਰਿਜ ਕਰਾਉਣ ਤੋਂ ਪਰਹੇਜ਼ ਕਰਿਆ ਕਰੋ। ਜੇ ਤੁਸੀਂ ਲਵ ਮੈਰਿਜ ਕਰਾਉਣੀ ਹੁੰਦੀ ਆ, ਮਾਪਿਆਂ ਨਾਲ ਸਲਾਹ ਕਰ ਲਿਆ ਕਰੋ, ਕੋਈ ਦੂਰ ਦੁਰੇਡੇ ਦਾ ਮੁੰਡਾ ਲੱਭ ਕੇ ਕਰਾ ਲਿਆ ਕਰੋ। ਪਿੰਡ ਦੇ ਵਿੱਚ ਇਹ ਗੱਲਾਂ ਬਰਦਾਸ਼ਤ ਨਹੀਂ ਹੁੰਦੀਆਂ। ਪਹਿਲਾਂ ਵੀ ਇਹੋ ਜਿਹੇ ਬੜੇ ਕਤਲ ਹੋਏ ਆ ਪਿੰਡ ਦੇ ਵਿੱਚ, ਕਿਉਂਕਿ ਬਈ ਕਮੈਂਟਾਂ 'ਚ ਕੋਈ ਲੱਖ ਵਿਦਵਾਨ ਬਣੀ ਜਾਵੇ, ਮਾੜਾ ਹੋਇਆ ਮਾੜਾ ਹੋਇਆ, ਮਾੜਾ ਅਸੀਂ ਵੀ ਕਹਿੰਦੇ ਹੋਇਆ, ਪਰ ਬਈ ਜਦੋਂ ਕੋਈ ਧੀ ਭੈਣ ਪਿੰਡ ਦੇ ਵਿੱਚ ਹੀ ਕਿਸੇ ਮੁੰਡੇ ਨਾਲ ਭੱਜ ਕੇ ਵਿਆਹ ਕਰਾ ਲੈਂਦੀ ਹੈ, ਤੇ ਫਿਰ ਬੰਦੇ ਦਾ ਜਿਉਣਾ ਜੱਗ ਤੇ ਨਹੀਂ ਰਹਿ ਜਾਂਦਾ, ਬੰਦਾ ਉਸੇ ਦਿਨ ਹੀ ਮਰ ਜਾਂਦਾ, ਬੰਦਾ ਇੱਕ ਜਿਉਂਦੀ ਲਾਸ਼ ਬਣ ਜਾਂਦਾ। ਪਰ ਕੁਝ ਕੁ ਬੰਦੇ ਜਾਗਦੀਆਂ ਜ਼ਮੀਰਾਂ ਵਾਲੇ ਹੁੰਦੇ ਆ ਭਰਾਵੋ, ਜਿਨ੍ਹਾਂ ਦੀ ਅਣਖ ਵੰਗਾਰਦੀ ਹੁੰਦੀ ਹੈ ਦਿਨ ਰਾਤ, ਫਿਰ ਅਗਲੇ ਇਹੋ ਜਿਹਾ ਕੰਮ ਕਰ ਜਾਂਦੇ ਆ। ਹੁਣ ਬੇਸ਼ੱਕ ਰਾਜੇ ਦੀ ਸਾਰੀ ਉਮਰ ਜੇਲ੍ਹ 'ਚ ਲੰਘ ਜੇ, ਪਰ ਉਹਨੂੰ ਇੱਕ ਗੱਲ ਦਾ ਸਕੂਨ ਹੋਊਗਾ ਕਿ ਜਿਹਨੇ ਪੱਗ ਰੋਲੀ ਸੀ, ਜਿਹਨੇ ਮੇਰੀ ਦਾੜ੍ਹੀ 'ਚ ਘੱਟਾ ਪਾਇਆ ਸੀ, ਮੈਂ ਆਪਦਾ ਬਦਲਾ ਲੈ ਲਿਆ। ਕਿਉਂਕਿ ਗਿਆ ਪੈਸਾ ਵੀ ਮੁੜ ਆਉਂਦਾ, ਜਿੱਡਾ ਮਰਜ਼ੀ ਬੰਦੇ ਦਾ ਨੁਕਸਾਨ ਹੋ ਜੇ, ਉਹਦੀ ਭਰਪਾਈ ਇੱਕ ਨਾ ਇੱਕ ਦਿਨ ਹੋ ਜਾਂਦੀ ਹੈ, ਪਰ ਬੰਦੇ ਦੀ ਗਈ ਇੱਜ਼ਤ ਭਰਾਵੋ ਕਦੇ ਨਹੀਂ ਮੁੜਦੀ, ਕਦੇ ਨਹੀਂ ਮੁੜਦੀ ਬੰਦੇ ਦੀ ਇੱਕ ਵਾਰੀ ਇੱਜ਼ਤ ਕਈ ਜਲੀ ਹੋਵੇ ਤਾਂ। ਪਿਓ ਨੇ ਨੰਬਰਦਾਰੀ ਲਈ ਪਿੰਡ ਦੀ ਪਤਾ ਨਹੀਂ ਕਿੰਨੇ ਸਾਲਾਂ 'ਚ ਆਪਦੀ ਇੱਜ਼ਤ ਬਣਾਈ ਹੋਊ, ਨੰਬਰਦਾਰਾ ਨੰਬਰਦਾਰਾ ਲੋਕ ਕਹਿੰਦੇ ਹੋਣਗੇ, ਤੇ ਧੀ ਨੇ ਇੱਕ ਚੁਟਕੀ 'ਚ ਉਸ ਬੰਦੇ ਦੀ ਪੱਗ ਰੋਲ ਕੇ ਧਰਤੀ। ਦੱਸੋ ਫਿਰ ਬੰਦਾ ਮਜਬੂਰ ਹੋ ਕੇ ਇਹ ਕਦਮ ਚੱਕੂਗਾ ਜਾਂ ਨਹੀਂ ਚੱਕੂਗਾ? ਸਾਡਾ ਮਕਸਦ ਲੋਕਾਂ ਨੂੰ ਸੁਚੇਤ ਕਰਨਾ ਆ। ਅਸੀਂ ਖਾਸ ਕਰਕੇ ਕੁੜੀਆਂ ਨੂੰ ਕਹਿੰਦੇ ਕਿ ਸਿਆਣੀਆਂ ਬਣ ਜਾਓ, ਕੁਛ ਨਹੀਂ ਪਿਆ ਇਹਨਾਂ ਕੰਮਾਂ 'ਚੋਂ, ਪਿੰਡ ਦੇ ਮੁੰਡਿਆਂ ਨਾਲ ਲਵ ਮੈਰਿਜ ਕਰਾਉਣ ਤੋਂ ਪਰਹੇਜ਼ ਕਰੋ, ਨਹੀਂ ਤੇ ਮੁੜ ਕੇ ਇਹੋ ਜਿਹੀਆਂ ਵਾਰਦਾਤਾਂ ਹੋ ਜਾਂਦੀਆਂ ਨੇ ਤੇ ਘਰ ਤਬਾਹ ਹੋ ਜਾਂਦੇ ਆ। ਸਾਡਾ ਮਕਸਦ ਲੋਕਾਂ ਨੂੰ ਸੁਚੇਤ ਕਰਨਾ ਹੈ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਤੇ ਵੀਡੀਓ ਦੇਖਣਾ ਬਹੁਤ ਬਹੁਤ ਧੰਨਵਾਦ।